ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਗੁਰਵੰਤ ਵੀਰ ਦੇ ਘਰੋਂ ਤੇ ਗੁਰਜੰਟ ਵੀਰ ਦੇ ਘਰੋਂ ਤੁਹਾਨੂੰ 6 ਐਨੀਮਲ ਜਿਹੜੇ ਫੋਰ ਸੇਲ ਵਿਕਾਊ ਵਿਖਾਉਣੇ ਆ ਸੱਜਣੋ। 2 ਕੁ ਦਿਨ ਪਹਿਲਾਂ ਤੁਹਾਨੂੰ ਇਸ ਘਰੋਂ ਇੱਕ ਵੀਡੀਓ ਵਿਖਾਈ ਸੀ, ਅੱਜ ਤੁਹਾਨੂੰ 6 ਮੱਝਾਂ ਝੋਟੀਆਂ ਜਿਹੜੀਆਂ ਵਿਖਾਉਣੀਆਂ ਤੇ ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ ਵਿੱਚ ਗੱਭਣਾਂ ਲੋਡ ਤੇ ਤਿਆਰ, ਕੋਈ ਰਾਤ ਨੂੰ ਸੂੰਦੀ। ਆ ਵੀ ਦੇਖਿਓ, ਵੱਡੇ ਕੱਦ ਕਾਠ ਤੇ ਵੱਡੇ ਢਾਂਚੇ ਦੀ ਤੇ ਚੰਗਾ ਥਣ ਲੇਵਾ ਲੱਗਾ ਹੋਇਆ, ਬਿਲਕੁਲ ਸੂਣ ਨੂੰ ਤਿਆਰੀ ਦੇ ਵਿੱਚ ਆ। ਤੇ ਅੱਗੇ ਆ ਗਈ ਸੱਜਣੋ ਨੀਲੀ ਰਾਵੀ ਦੀ ਝੋਟੀ। ਦੇਖਿਓ ਫੇਸ ਕੁਆਲਿਟੀ, ਤੁਹਾਡੇ ਮੰਨ ਲਓ ਚੰਗੇ ਬੱਚੇ ਲੈਣੇ ਤਾਂ ਵੀ, ਤੇ ਜੇ ਮੰਨ ਲਓ ਵੀ ਦੁੱਧ ਵਾਲੇ ਪੱਖ ਤੋਂ ਵੇਖਾਂਗੇ ਤਾਂ ਤਾਂ ਵੀ ਬੜੀ ਸ਼ਾਨਦਾਰ ਰਹੂਗੀ। ਕਿੰਨੇ ਦਿਨ ਬਾਕੀ ਗੁਰਵੰਤ ਵੀਰ ਤੋਂ ਆਪਾਂ ਇਹਦੀ ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬੜਾ ਚੰਗਾ ਸੁਭਾਅ ਝੋਟੀ ਦਾ ਵੇਖਿਓ। ਤੇ ਆਜੋ ਲਈਏ ਜਾਣਕਾਰੀ। ਤੇ ਜਿਹੜਾ ਵੀ ਪਸ਼ੂ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ?
ਵਧੀਆ ਵੀਰ ਜੀ।
ਚੜ੍ਹਦੀ ਕਲਾ ਨਾ?
ਵਧੀਆ ਜੀ, ਵਧੀਆ।
ਤੇ ਐਡਰੈਸ ਮੇਰੇ ਭਰਾ ਦਾ?
ਐਡਰੈਸ ਹੈਗਾ ਵੀਰ ਜੀ ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਆ, ਨੰਬਰ ਮੇਰੇ ਵੀਰ ਦਾ?
ਨੰਬਰ ਹੈਗਾ 9877280430, 9877280430।
ਠੀਕ। ਤੇ ਵੈਸੇ ਤਾਂ ਸਕਰੀਨ ਤੇ ਵੀ ਚਲਾਵਾਂਗੇ ਆਪਾਂ, ਹਨਾ?
ਹਾਂਜੀ।
ਤੇ ਬਾਕੀ ਵਪਾਰ ਲੈਣ ਦਾ ਕੰਮ ਆ ਤੇ ਰੂਟੀਨ 'ਚ ਹੀ ਮਈਆਂ ਆਉਂਦੀਆਂ, ਹਨਾ?
ਹਾਂਜੀ, ਇੱਦਾਂ ਹਰ ਵਕਤ ਆਪਣੇ ਕੋਲ ਕੋਈ 7 8 8 ਪਸ਼ੂ ਰਹਿੰਦੇ।
ਹਾਂ, ਵੀ ਜਿਹੜੇ ਵਿਕਰੀ ਵਾਲੇ ਹਾਜ਼ਰ ਹੁੰਦੇ ਆ, ਹਨਾ, ਵਿੱਚ ਸੂਈਆਂ ਵਿੱਚ ਗੱਭਣਾਂ, ਤੇ ਭਾਅ ਵੀ ਸਾਰੇ ਹੁੰਦੇ ਆ।
ਹਾਂਜੀ ਹਾਂਜੀ। ਭਾਅ ਵੀ ਸਾਰੇ, ਨਿੱਕਾ ਵੀ ਭਾਅ ਤੇ ਵੱਡੇ ਭਾਅ ਵੀ।
ਤੇ ਜੇ ਆ ਝੋਟੀ ਤੋਂ ਸ਼ੁਰੂ ਕਰ ਲਈਏ ਤਾਂ ਸਾਹਿਬ ਕਿਹੜਾ ਸੂਆ?
ਇਹ ਪਹਿਲਾ ਸੂਆ ਸੂਣੀ ਸੰਧੂ ਸਾਹਿਬ।
ਅੱਛਾ, ਪਹਿਲਾ ਸੂਆ ਹੀ ਸੂਣੀ ਆ।
ਹਾਂਜੀ, ਪਹਿਲਾ ਸੂਆ।
ਥਣ ਥੁਣ ਲੇਵਾ ਆਏ ਆ ਜਿਵੇਂ ਦੂਜਾ ਸੂਆ ਹੁੰਦੀ ਹੈ ਨਾ,
ਹਾਂਜੀ, ਥਾਂ ਲੇਵਾ ਦੂਜਾ ਨਾਲ ਲੱਗਾ, ਸੂਆ ਪਹਿਲਾ ਸੂਗੀ।
ਸੂਆ ਪਹਿਲਾ।
ਚਾਰ ਦੰਦ ਜੀ ਮੂੰਹ ਜੀ।
ਕਿਆ ਬਾਤ ਆ, ਮੂੰਹ ਚੌਗੀ।
ਹਾਂਜੀ।
ਦਿਨ ਕਿੰਨੇ ਲੈ ਜੂ?
ਦੇਣਾ ਹੁਣ ਤਿਆਰੀ ਜੀ ਹੈ ਬਿਲਕੁਲ, ਦੋ ਲੈ ਜੇ ਚਾਰ ਲੈ ਜੇ, ਬਿਲਕੁਲ ਤਿਆਰੀ ਹੈ।
ਹਾਂ, ਕਰਦੀ ਕਰਾਉਂਦੀ 2-3 ਦਿਨ ਲੈ ਜੂਗੀ ਹਜੇ, ਹਨਾ?
ਹਾਂਜੀ ਹਾਂਜੀ ਹਾਂਜੀ।
ਲੇਵਾ ਸੋਹਣਾ ਬਣਾ ਜੂ। ਠੀਕ ਆ। ਤੇ ਥਣਾ ਥੁਣਾ ਲੋ ਟਿੱਪੀ
ਥਾਣਾ ਐ ਟਿੱਪੀ ਆਪਣੀ ਪੂਰੀ ਐ ਤੇ ਪਣਾਈ ਮੋਗੇ ਵਾਂਗੂ।
ਓਕੇ ਰਿਪੋਰਟ ਜਾਵਾਂ, ਭਾਰ ਵੱਲੋਂ ਵੀ ਓਕੇ।
ਹਾਂਜੀ ਹਾਂਜੀ।
ਕੱਢੀ ਬਾਹਰ ਮੇਰਾ ਭਰਾ। ਲੋ ਵੀ ਸੱਜਣੋ, ਸਟਾਰਟਿੰਗ ਦੇ ਵਿੱਚ ਮੂੰਹੋਂ ਚੌਗੀ ਝੋਟੀ, ਕੋਈ ਤਿਆਰੀ ਦੇ ਵਿੱਚ ਆ, 2-4 ਦਿਨ ਜਿਹੜੇ ਸੂਣ ਦੇ ਵਿੱਚ ਲਊਗੀ, ਤੇ ਬਾਕੀ ਮੂੰਹੋਂ ਚੌਗੀ ਆ।
ਤੁਰਦੀ ਦਾ ਤੁਸੀਂ ਕੱਦ ਕਾਠ ਦਾ ਅੰਦਾਜ਼ਾ ਲਾ ਲਿਓ, ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ। ਤੇ ਪਰ ਥਣ ਲੇਵਾ ਜਿਹੜਾ ਕਰਮ ਵਾਲੀ ਨੇ ਸਟਾਰਟ ਕੀਤਾ ਨਾ ਦੂਜਿਆਂ ਸੂਏ ਵਾਲਾ, ਗਾਂਹ ਨੂੰ ਲੇਵਾ ਪੂਰਾ ਭਰ ਲਿਆ ਤੇ ਪਿੱਛੇ ਨੂੰ ਹੁਣ ਜਿਹੜਾ ਲੇਵਾ ਕਰਮ ਵਾਲੀ ਭਰਦੀ ਆਉਂਦੀ ਆ, ਕਿਉਂਕਿ ਸੂੰਦੀ ਕਰਦੀ ਨੇ ਜਿੰਨੀ ਜੋਗੀ ਪੂਰਾ ਸੋਹਣਾ ਲੇਵਾ ਤਿਆਰ ਕੀਤਾ ਹੋਇਆ। ਵੇਖਿਓ ਵਿਰਲਾਂ ਵਰਲਾਂ ਲੱਗੀਆਂ, ਕੀ ਕਹਿਣੇ ਕਰਮਾਂ ਵਾਲੀ ਨੂੰ। ਆਹ ਵੇਖੋ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ। ਬਾਕੀ ਇਹ ਵੀ ਨੋਟ ਕਰ ਲਓ ਵੀ ਸੁਭਾਅ ਕਰਮਾਂ ਵਾਲੀ ਦਾ ਕਿੱਡਾ ਠੰਡਾ। ਲੈ ਚੱਲੋ ਵੀਰੇ।
ਬਹੁਤ ਠੰਡੀ ਧੀਰੀ ਹੈ।
ਹਾਂ ਵੇਖੋ ਸੱਜਣੋ, ਤੇ ਕਿੰਨਾ ਦੁੱਧ ਪਾ ਸਕਦੀ ਹੈ ਵੀਰੇ, ਆਪਾਂ ਕੋਈ ਆਈਡੀਆ ਲਾ ਸਕਦੇ ਹਾਂ?
10 ਕਿਲੋ ਤਾਂ ਸੰਧੂ ਸਾਹਿਬ ਚਵਾ ਦੂਗੀ ਪਹਿਲੇ ਸੂਏ।
ਹਾਂ ਦੇ ਦੇਣਾ ਇਹਨੇ ਹਨਾ, 9-10 ਕਿਲੋ ਖੁੱਲਾ ਦੁੱਧ ਦੇਊਗੀ, ਚਵਾ ਦੂਗੀ।
ਹਾਂਜੀ, 9-10 ਕਿਲੋ ਚਵਾ ਦੂਗੀ।
ਤੇ ਬਾਕੀ ਸੁਭਾਅ ਲਿਓ ਅਗਲਾ ਬੇਫਿਕਰ ਹੋ ਜੇ ਹਨਾ, ਵੀ ਉਵੇਂ ਨਹੀਂ ਨਿਕਲਦੀ, ਖਰੀ ਨਿਕਲੂਗੀ ਜਿੰਨੀ ਹੋਈ।
ਹਾਂਜੀ, ਠੰਡੀ ਧੀਰੀ ਬਹੁਤ ਚੰਗੀ ਨਿਕਲੂਗੀ।
ਹਾਂ ਨਹੀਂ ਚੰਗੀ ਨਿਕਲੂ ਵਿਚਾਰੀ। ਤੇ ਰੇਟ ਇਹਦਾ ਸ਼ਾਹ ਜੀ?
ਰੇਟ ਤੁਸੀਂ ਦੱਸ ਦਿਓ ਕਿੰਨਾ ਕਰੀਏ,
ਨਹੀਂ ਮੇਰਾ ਵੀਰ ਦੱਸੂਗਾ
ਤੁਸੀਂ ਦੱਸ ਦਿਓ।
ਨਾ ਯਾਰ, ਮੀਂਹ ਮੂੰਹ ਪੈਂਦਾ ਤੇ ਐ ਨਾ ਕਰੋ।
ਜਿੰਨੇ ਦੀ ਆਖੋ ਓਨੇ ਹੀ ਦੇ ਦਾਂਗੇ।
ਨਹੀਂ ਯਾਰ, ਪੈਸੇ ਲਾ ਕੇ ਲਿਆਂਦੀਆਂ ਬਾਪੂ ਜੀ, ਇਹਨਾਂ ਦੇ ਕਾਹਦੇ ਆਈਡੀਆ ਕਰਮ ਵਾਲੀਆਂ ਦੇ ਹਨਾ। ਵੇਖੋ ਹੈ ਨਾ ਕਿਆ ਬਾਤ ਤੇ ਕਿਆ ਬਾਤ। ਗੁਰਵੰਤ ਵੀਰ ਦੱਸ ਫਿਰ ਕਿੰਨੇ ਦੀ ਦੇ ਦਈਏ ਜਿਹੜੀ, ਕਿਉਂਕਿ ਰੇਟ ਆਪਣੇ ਉਹ ਹੁੰਦੇ ਆ ਵੀ ਜਿਹੜਾ ਖਰੀਦਣ ਵਾਲੇ ਨੂੰ ਕੋਈ ਪਰੇਸ਼ਾਨੀ ਨਾ ਆਵੇ ਹਨਾ।
ਡਿਮਾਂਡ ਸੰਧੂ ਸਾਹਿਬ ਦੀ 70,000 ਆ, 68,000 ਦੀ ਦੇ ਦਾਂਗੇ।
ਠੀਕ ਆ, ਮੁੱਲ ਕਰਦੇ ਇਹਦਾ ਆਪਾਂ 70,000 ਰੁਪਈਆ ਤੇ 2 ਘੱਟ 70 ਦੀ ਦੇ ਦਿਆਂਗੇ।
ਹਾਂਜੀ ਹਾਂ, 2 ਘੱਟ 70 ਦੀ ਦੇ ਦਾਂਗੇ, 68,000 ਦੀ।
ਠੀਕ ਆ, ਬਾਕੀ ਜੇ ਕੋਈ ਫੋਨ ਲਾਊਗਾ ਮਾੜਾ ਮੋੜ ਛੋੜ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਉਹ ਕੋਈ ਮੌਕੇ ਤੇ ਮਾਨਤਾਨ ਹੋ ਜਾਊ।
ਤੇ ਆਹ ਝੋਟੀ ਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਸੂਣੀ ਜੀ।
ਦੂਸਰਾ ਸੂਆ ਸੂਣੀ ਆ, ਬੜੀ ਬਰੀਕ ਚਮੜੀ ਦੀ ਹਨਾ, ਪਰ ਹਾਂ ਥੋੜੀ ਜਿਹੀ ਸਾਂਭੀ ਨਹੀਂ ਕਿਸੇ ਨੇ ਚੰਗੀ ਹਨਾ।
ਹਾਂਜੀ ਹਾਂਜੀ, ਪਿੰਡਾ ਆਹ ਲੋ ਕਾਗਜ਼ ਵਰਗਾ ਵੀ। ਹਾਂਜੀ, ਸਾਂਭ ਥੋੜੀ ਜਿਹੀ ਫਿੱਕੀ ਸਾਂਭ ਤੋਂ ਆਈ ਹੈ।
ਹਾਂ ਜੇ ਝੋਟੀ ਸਾਂਭੀ ਹੁੰਦੀ ਜਾਤ ਕੁਆਲਿਟੀ ਬੜੀ ਸੀ ਕੱਟੀ ਤੇ।
ਹਾਂਜੀ, ਪਹਿਲੇ ਸੂਏ ਉਹਦੇ 10 ਤੋਂ ਪਲੱਸ ਹੀ ਚੋਇਆ ਇਹਨੇ ਦੁੱਧ।
ਨਹੀਂ ਦੁੱਧ ਦੇ ਦੂਗੀ ਇਹ, ਤੇ ਚਾਰੂ ਵੀ ਬੜੀ ਹੋਣੀ ਹਨਾ।
ਚਾਰੂ ਤਾਂ ਬਹੁਤ ਜ਼ਿਆਦੀ
ਕੱਢੀ ਇਹਨੂੰ ਵੀ ਬਾਹਰ।
ਰਾਜੀ ਆਈ।
ਠੀਕ ਆ, ਤਾਂ ਹੀ ਐ ਨਤੜੀ ਖੜੀ, ਆਪਾਂ ਖੁੱਲੇ ਪੱਠੇ ਸੱਟੇ ਆ। ਵੇਖਿਓ ਸੱਜਣੋ ਦੂਜਾ ਸੂਆ ਤੇ ਪਹਿਲਣ ਝੋਟੀ ਨੇ 10-11 ਕਿਲੋ ਦੁੱਧ ਦਿੱਤਾ। ਤੇ ਕੁਆਲਿਟੀ ਜਿਵੇਂ ਤੁਹਾਨੂੰ ਦੱਸਤੀ ਹੈ ਨਾ ਉਹ ਫੁੱਲ ਆ ਇਹਦੇ ਤੇ, ਕਿਉਂਕਿ ਥਣ ਲੇਵੇ ਦੀ ਕੁਆਲਿਟੀ ਇਹਦੀ ਪੂਰੀ ਵਿਰਲਾਂ ਤੇ ਲੱਗੀ ਹੋਈ, ਬਰੀਕ ਚਮੜੀ ਦੀ ਝੋਟੀ।
ਜਾਤ ਪਾਤ ਵੀ ਸੰਧੂ ਸਾਹਿਬ ਪੂਰੀ।
ਹਾਂ ਜਾਤ ਪੂਰੀ ਆ ਵੀ ਐਨ ਕਾਲੀ ਸ਼ਾਹ ਹਨਾ।
ਹਾਂਜੀ
ਵੇਖੋ ਤੇ ਜੇ ਕਿਸੇ ਸਾਂਭਣ ਵਾਲੇ ਵੀਰ ਕੋਲੇ ਚਲੀ ਗਈ ਤੇ ਦੁੱਧ ਵਧੀਆ ਦੇਊਗੀ ਇਹ।
ਹਾਂਜੀ, ਦੁੱਧ ਚੰਗਾ ਚਵਾਜੂ।
ਹਾਂ ਆ ਵੇਖੋ ਸੱਜਣੋ ਵਿਰਲ ਵੇਖੋ ਇਹਨੂੰ ਲੱਗੀ, ਜਿਵੇਂ ਨਾ ਲੱਖ ਵਾਲੀ ਮੈਂਹ ਨੂੰ ਲੇਵਾ ਲੱਗਾ ਹੁੰਦਾ ਉਵੇਂ ਲਾਈ ਫਿਰਦੀ ਆ। ਵੇਖੋ ਹੈ ਨਾ ਕਿਆ ਬਾਤ।
ਤੇ ਉਦੋਂ ਅੱਗੇ ਫਿਰ ਨੀਲੀ ਦੇ ਸ਼ੌਕੀਨ ਭਰਾਵਾਂ ਲਈ 3 ਨੰਬਰ ਤੇ ਆਪਾਂ ਉਹ ਵੀ ਤੁਹਾਨੂੰ ਚਲਾ ਕੇ ਵਿਖਾ ਦੇਣੀ ਆ। ਆਹ ਵੇਖੋ ਇਹਦੇ ਥਣ ਲੇਵੇ ਦੀ ਕੁਆਲਿਟੀ ਨਾ ਕਰਮਾਂ ਵਾਲੀ ਨੂੰ ਬਹੁਤ ਸੁੰਦਰ ਲੱਗੀ।
ਠੰਡੀ ਧੀਰੀ ਸੰਧੂ ਸਾਹਿਬ, ਇਹ ਵੀ ਵੇਖੋ ਪੂਛ ਚੱਕਦੀ।
ਹਾਂ, ਸੁਭਾਅ ਚੰਗਾ ਤੇ ਤਿਆਰੀ ਆ ਬਸ ਸੂਪੂ 2 ਕੁ ਦਿਨਾਂ 'ਚ ਹੀ ਹਨਾ, ਤਿੰਨ ਲੈ ਜੇ ਇੰਨੇ ਕੀ ਲਊਗੀ ਹੁਣ।
ਹਾਂਜੀ। ਹਾਂਜੀ, ਤਿਆਰੀ ਜੀ ਹੈ, ਕੋਈ ਦੋ ਲੈ ਜੇ, ਤਿੰਨ ਲੈ ਜੇ, ਬਿਲਕੁਲ ਤਿਆਰੀ। ਹਾਂਜੀ।
ਤੇ ਬਾਕੀ ਥਣਾਂ ਥੁਣਾ ਲਈਓ ਬੇਫਿਕਰ ਹੋ ਜੇ ਅਗਲਾ, ਤੇ ਭਾਰ ਲਊ ਵੀ ਹਨਾ,
ਹਾਂਜੀ। ਹਾਂਜੀ, ਥਣਾਂ ਦੀ ਤੇ ਦੂਜਾ ਪਿੱਛੇ ਦੀ ਇਸ ਟਾਈਮ ਤੇ ਗਾਰੰਟੀ ਆਪਣੀ।
ਭਾਰ ਦੀ ਆਪਣੀ ਗਰੰਟੀ ਆ। ਠੀਕ ਆ, ਬਾਕੀ ਅਗਲਾ ਆ ਕੇ ਯਾਰ ਆਪਦੀ ਨਿਰਖ ਪਰਖ ਕਰ ਲੈਣੇ, ਪੈਸੇ ਲਾਉਣੇ ਹਨਾ।
ਹਾਂਜੀ, ਥਣ ਅਗਲੇ ਨੇ ਵਿੱਚ ਚੈੱਕ ਕਰ ਹੀ ਲੈਣੇ ਜਿਹੜਾ ਵੀਰ ਭਰਾ ਨੇ ਆਉਣਾ। ਹਾਂਜੀ।
ਤੇ ਇਹਦਾ ਫਿਰ ਰੇਟ ਕੀ ਰਹੂਗਾ?
ਰੇਟ ਇਹ ਵੀ 70 ਦੀ ਦੇ ਦਾਂਗੇ ਸੰਧੂ ਸਾਹਿਬ, ਮੰਗਣ ਨੂੰ ਭਾਵੇਂ 75 ਮੰਗ ਲਈਏ।
70 ਦੀ ਦੇ ਦਿਆਂਗੇ।
ਹਾਂਜੀ, 70 ਦੀ ਹਾਂ ਨਾ ਜਿਹੜੀ ਦੇ ਦਾਂਗੇ ਜੀ।
ਠੀਕ ਆ, ਦੋਨੇ 70 70 ਵਾਲੀਆਂ ਹੀ ਖੜ ਗਈਆਂ।
ਹਾਂਜੀ।
ਪਹਿਲੇ ਨੰਬਰਾਂ ਤੇ ਲਾਤੇ ਆਪਾਂ ਭਾਅ ਜਾਇਜ਼ ਜੀ ਹਨਾ।
ਆਪਾਂ ਪਹਿਲਾ ਨੰਬਰ ਲੈ ਲੈ, ਭਾਵੇਂ ਦੂਜਾ ਲੈ ਲੈ ਕੋਈ।
ਹਾਂ ਨਹੀਂ ਠੀਕ ਆ। ਤੇ ਇਹਦਾ ਕੀ ਲੇਖਾ ਜੋਖਾ, ਸੂਆ ਕਿਹੜਾ ਸੂੰਦੀ ਕਰਮਾਂ ਵਾਲੀ?
ਇਹ ਤੀਜਾ ਸੂਆ ਸੂਣੀ ਸੰਧੂ ਸਾਹਿਬ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤੀ ਵੀ ਤੀਜਾ ਸੂਆ ਸੂਗੀ।
ਹਾਂਜੀ।
ਤੇ ਦੂਜੇ ਸੂਏ ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ?
ਦੁੱਧ ਦਾ ਰਿਕਾਰਡ ਸੰਧੂ ਸਾਹਿਬ ਮਾਲਕਾਂ ਨੇ ਬਹੁਤ ਚੰਗਾ ਦੱਸਿਆ।
ਦਿੱਤਾ ਵੀ ਹੋਊਗਾ।
ਹਾਂਜੀ, ਆਂਦੇ 17 18 ਕਿਲੋ ਦੁੱਧ ਚੋਇਆ ਨੇ ਮੱਝ ਨੇ ਦੂਜੇ ਸੂਏ।
ਠੀਕ ਆ, ਤੇ ਹੁਣ ਤੀਜਾ ਸੂਗੀ।
ਹਾਂਜੀ, ਤੀਜਾ ਸੂਆ ਸੂਣੀ।
ਤੇ ਦਿਨ ਕਿੰਨੇ ਲੈ ਜੂ ਗੁਰਵੰਤ ਵੀਰੇ?
ਦਿਨ ਅਜੇ ਇੱਕ ਹਫ਼ਤੇ ਤੋਂ ਉੱਪਰ ਹੀ ਖੜੂਗੀ ਕੋਈ ਇੱਕ ਵਾਰ।
ਹਫ਼ਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂਪੂਗੀ ਹਨਾ।
ਹਾਂਜੀ, ਹਾਂ, ਇੰਨੇ ਦਿਨ ਲੈ ਜਾਊ ਜੀ।
ਠੀਕ ਆ, ਤੇ ਥਣਾਂ ਥੁਣਾ ਲਿਓ ਤੇ ਇਹ ਵੀ ਫਿਰ ਮੋਘੇ ਵਰਗੀ।
ਹਾਂਜੀ, ਥਣ ਚੁਆਈ ਦੀ ਐ ਆਪਾਂ ਤਿੱਪੀ ਆ ਤੇ ਦੋਵਾਂ ਥਣਾਂ ਫੜ ਕੇ ਵਰਾਈ।
ਠੀਕ ਆ, ਓਕੇ। ਤੇ ਬਾਕੀ ਸੁਭਾਅ ਚੰਗਾ ਹੋਊ ਹਨਾ, ਲੇਵਾ ਵੀ ਸਾਰਾ ਪਛਾਣ ਨੂੰ ਕੱਢੂਗੀ ਜਿੰਨਾ ਕੱਢੂ।
ਹਾਂਜੀ, ਠੰਡੀ ਧੀਰੀ ਬਹੁਤ।
ਕੱਢੀ ਕਰਾਂ ਬਾਹਰ, ਇਹਦੀ ਵੀ ਤੋਰ ਕਰਾਈਏ ਚੈੱਕ ਸੱਜਣੋ। ਕੱਦ ਕਾਠ ਚੰਗਾ, ਵੇਲ ਚੰਗੀ ਆ, ਤੇ ਬਾਕੀ ਜੇ ਕੁਆਲਿਟੀ ਦੀ ਗੱਲ ਕਰ ਲਈਏ ਤਾਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਪੈਰਾਂ ਤੇ ਨਿਸ਼ਾਨ, ਪੂਛ ਜਿੰਨੀ ਚਾਹੀਦੀ ਆ।
ਤੋਰਾ ਤਾਰਾ ਵੇਖੋ ਬਹੁਤ ਚੰਗਾ।
ਹਾਂ, ਬਾਕੀ ਪਲੀ ਸੰਭੀ ਮੈਂਹ ਆ ਸੱਜਣੋ, ਕੋਈ ਐ ਨਹੀਂ ਵੀ ਲੱਸੀ ਫਿੱਕੀ ਆ, ਨਿੱਗਰ ਆ ਪੂਰੀ। ਤੇ ਦੁੱਧ ਤੁਹਾਡੀ ਸੇਵਾ ਤੇ ਹੋਊਗਾ ਕਿਉਂਕਿ ਬਾਕੀ ਹਾਂ ਨਹੀਂ ਠੀਕ ਆ।
ਆ ਵੇਖੋ, ਠੰਡੀ ਧੀਰੀ ਬਹੁਤ ਹੈ, ਜਿੱਥੇ ਮਰਜ਼ੀ ਮੂੰਹ ਫੜ ਲਈਏ।
ਆ ਵੀ ਗੁਣ ਹਨਾ ਕਿਸੇ ਕਿਸੇ ਪਸ਼ੂ ਚ ਹੁੰਦੇ ਨਹੀਂ, ਚਲਾ ਕੇ ਮਾਰਦੀਆਂ।
ਹਾਂਜੀ। ਹਾਂਜੀ।
ਨਹੀਂ ਚੰਗੇ ਘਰੋਂ ਆਈ ਆ ਕਿਤੋਂ ਹਨਾ, ਸਿੱਖਿਆ ਵੀ ਉਹਨਾਂ ਨੇ ਵਧੀਆ ਦਿੱਤੀ ਇਹਨੂੰ, ਕੋਈ ਸ਼ੱਕ ਨਹੀਂ ਸੱਜਣੋ। ਤੁਹਾਨੂੰ ਪਹਿਲੀਆਂ 'ਚ ਵੀ ਦੱਸਿਆ ਸੀ ਵੀ ਮੈਂਹ ਚੰਗੀ ਆ ਤੇ ਚੰਗੀ ਨਿਕਲੂਗੀ। ਤੇ ਬਾਕੀ ਹੁਣ ਰੇਟ ਤੇ ਆ ਜਾਣੀ ਆ ਆਪਣੀ ਗੱਲ ਵੀ ਇਹਦੀ ਕੀ ਡਿਮਾਂਡ ਰੱਖਦੇ ਆ ਵੀਰ ਹਰੀ। ਤੇ ਲੇਵਾ ਜਿੰਨਾ ਕੱਢੂਗੀ ਨਾ ਅਮਰੀਕਨ ਗਾਂ ਵਾਂਗੂ ਕੱਢੂਗੀ, ਐ ਨਹੀਂ ਹੈਗਾ। ਆ ਵੇਖੋ,
ਸੰਧੂ ਸਾਹਿਬ, ਮਾਲਕਾਂ ਦਾ ਕਹਿਣਾ ਇਹ ਅੱਧਾ ਲੇਵਾ ਬਣਿਆ ਜਿੰਨਾ ਲੇਵਾ ਬਣਾਉਂਦੀ ਹੈ।
ਹਾਂ ਹਜੇ ਇੱਕ ਹੀ ਸਹੀ ਗਿਣੀਏ ਹਨਾ, ਕਿਉਂਕਿ ਹਜੇ ਬਣਨੀ ਸ਼ੁਰੂ ਹੋਈ ਆ ਮੈਂ।
ਹਾਂਜੀ। ਹਾਂਜੀ।
ਆ ਵੇਖੋ ਸੱਜਣੋ, ਤੇ ਬਾਕੀ ਨਾ ਸੁਭਾਅ ਵੇਖੋ ਇਹਦਾ ਕਿੱਡਾ ਚੰਗਾ ਵੀ ਐ ਨਹੀਂ ਹੈਗਾ। ਤੇ ਅੱਖ ਉੱਖ ਜਿਵੇਂ ਜਿਹੜੀ ਚਾਹੀਦੀ ਤੁਹਾਨੂੰ ਗੁਲਾਬੀ ਸ਼ੇਡ ਵਾਲੀ, ਆ ਵੇਖ ਮਾਰਦੀ ਨਾ ਭਾਫ। ਤੇ ਆ ਕੇ ਵੇਖਿਓ ਕੋਲੇ, ਕਈ ਵਾਰੀ ਕਈ ਪਸ਼ੂ ਕੈਮਰੇ 'ਚ ਨਹੀਂ ਜੱਚਦੇ ਤਾਂ ਤੁਹਾਡੇ ਪਸੰਦ ਆਊਗੀ। ਤੇ ਇਹਦਾ ਸਾਹ ਜੀ ਰੇਟ?
ਸੰਧੂ ਸਾਹਿਬ, ਰੇਟ ਤਾਂ ਕਰਨ ਨੂੰ ਭਾਵੇਂ ਸਵਾ ਕਰ ਲਈਏ, ਇੱਕ ਵੀਹ ਕਰ ਲਈਏ, ਜਿੱਥੇ ਦੇਣੀ ਆਪਾਂ 1.10 ਦੀ ਦੇ ਦਾਂਗੇ।
ਠੀਕ ਆ। 1,10,000 ਰੁਪਏ ਦੀ ਦੇ ਦਿਆਂਗੇ।
ਹਾਂਜੀ, ਚਹਾਨਾ ਜੀ।
ਹਾਂ ਨਾ ਜੀ।
ਹਾਂਜੀ,
ਤੇ ਬਾਕੀ ਚੱਲ ਕੋਈ ਨਹੀਂ, ਮੌਕੇ ਤੇ ਛੋੜ ਛੱਪਾ ਕੋਈ ਹਨਾ।
ਉਹ ਤਾਂ ਰਸਤੇ ਦੀ ਛੋੜ ਹੋ ਜੂਗੀ ਮੌਕੇ।
ਹਾਂ ਨਹੀਂ ਠੀਕ ਆ, ਠੀਕ ਆ, ਠੀਕ। ਤੇ ਬਾਕੀ ਮੈਂ ਹੀ ਆ, ਕੋਈ ਸ਼ੱਕ ਨਹੀਂ।
ਹਾਂਜੀ, ਮੈਂ ਇਹ ਨਹੀਂ ਕੋਈ ਕਿਸੇ ਨੂੰ ਆਖੂਗਾ, ਕੋਈ ਨਿੰਦਦਾ ਨਹੀਂ ਤੁਰੀ ਜਾਂਦੀ।
ਤੇ ਜਿਹੜਾ ਲੈ ਗਿਆ ਉਹਨੂੰ ਕੋਈ ਐਵੇਂ ਨਹੀਂ ਕਹਿੰਦਾ ਵੀ ਮਹਿੰਗੀ ਆ, ਕਿਉਂਕਿ ਸਾਰੇ ਪੱਖਾਂ ਤੋਂ ਪੂਰੀ ਆ ਗਈ।
ਹਾਂਜੀ,
ਤੇ ਸਾਹਬ ਆਹ ਝੋਟੀ ਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ, ਬਿਲਕੁਲ ਤਿਆਰੀ ਹੈ।
ਦੂਜਾ ਸੂਆ ਸੂਗੀ, ਬਿਲਕੁਲ ਤਿਆਰੀ ਦੇ ਵਿੱਚ, ਲੋਡ ਤੇ ਤਿਆਰ ਕਹਿ ਦਈਏ।
ਹਾਂਜੀ
ਰਾਤ ਨੂੰ ਸੂਪੇ, ਕੱਲ ਨੂੰ ਦਿਨੇ ਸੂਪੇ ਹਨਾ।
ਹਾਂਜੀ, ਹਾਂ ਬਿਲਕੁਲ ਤਿਆਰੀ।
ਤੇ ਝੋਟੀ ਨੇ ਦੁੱਧ ਪਿਛਲੇ ਸੂਏ ਕਿੰਨਾ ਕੁ ਪਾਇਆ?
ਇਹਨੇ 13 ਕਿਲੋ ਦੁੱਧ ਚਵਾਇਆ ਜੀ ਪਹਿਲੇ ਸੂਏ।
ਇਹਦੇ ਮਾਲਕਾਂ ਨੇ ਦੱਸਤਾ।
ਹਾਂਜੀ,
ਤੋਰ ਇਹਦੀ ਵੀ ਚੈੱਕ ਕਰਾ ਦਈਏ, ਸਿੰਗ ਬੜਾ ਨਿੱਕਾ ਨਿੱਕਾ ਹਨਾ।
ਠੰਡੀ ਧੀਰੀ, ਇਧਰ ਇਧਰ ਕੋ ਠੰਡੀ ਧੀਰੀ ਹੈ ਜੀ ਬਹੁਤ।
ਨਹੀਂ ਠੀਕ, ਕਿਆ ਬਾਤ ਆ। ਤੇ ਬਾਕੀ ਚਵਾਈ ਨਿਕਲੂਗੀ ਇਹਦੀ ਪੋਲੀ ਰੂ ਵਰਗੀ ਹਨਾ, ਮੋਟੀ ਮੋਟੀ।
ਹਾਂਜੀ, ਚਵਾਈ ਬਹੁਤ ਚੰਗੀ ਨਿਕਲੂ।
ਥਣ ਬੜਾ ਕੰਮ ਦਾ ਲੱਗਾ ਇਹਨੂੰ ਵੀ। ਤੇ ਕੱਦ ਕਾਠ ਸੱਜਣੋ ਚੰਗਾ ਤੇ ਸਿੰਗ ਬਰੀਕ ਜਮਾਂ ਨੇੜਿਓਂ ਮੋੜਿਆ ਹੋਇਆ, ਤੇ ਪਿੱਠ ਪੁੜਾ ਵੀ ਪੂਰਾ ਚੰਗਾ ਝੋਟੀ ਦਾ। ਤੇ ਬਾਕੀ ਹੁਣ ਤੁਸੀਂ ਤੁਰਦੀ ਤੋਂ ਗੈਸ ਆਪ ਵੀ ਲਾ ਲਿਓ ਵੀ ਤੁਸੀਂ ਕਿੰਨਾ ਦੁੱਧ ਚੋਣੇ ਇਹਦੇ ਥੱਲਿਓਂ, ਇਹ ਤੁਹਾਡੀ ਸੇਵਾ ਤੇ ਡਿਪੈਂਡ ਕਰ ਦੂਗਾ। ਤੇ ਬਾਕੀ ਝੋਟੀ 'ਚ ਕੁਆਲਿਟੀ ਪੂਰੀ ਆ, ਬਿਲਕੁਲ ਤਿਆਰ, ਜਿਵੇਂ ਕਹਿ ਦਈਏ ਨਾ ਡਾਲਿਆਂ ਤੇ ਲੋਡ ਤੇ ਉਹ ਚੀਜ਼ ਆ ਹੁਣ ਇਹ। ਬਾਕੀ ਤੁਹਾਨੂੰ ਮੈਂ ਨੇੜ ਤੋਂ ਇਹਦੇ ਫੇਸ ਕੁਆਲਿਟੀ ਸਿੰਗਾਂ ਸੁੰਗਾਂ ਦੀ ਜ਼ਰੂਰ ਚੈੱਕ ਕਰਾਉਂਗਾ। ਸਿੰਗ ਪੂਰਾ ਕੰਮ ਦਾ ਲੱਗਾ ਹੋਇਆ। ਜੇ ਆਹ ਵੇਖੋ ਸੱਜਣੋ, ਜਿਵੇਂ ਮੈਂ ਤੁਹਾਨੂੰ ਕਹਿੰਦਾ ਨਿੱਕਾ ਨਿੱਕਾ ਸਿੰਗ ਲੱਗਾ ਕਰਮਾਂ ਵਾਲੀ ਨੂੰ, ਤੇ ਉਹ ਚੀਜ਼ ਲੱਗੀ ਹੋਈ ਆ। ਧੌਣ ਲੰਮੀ ਆ, ਵੇਲ ਪੂਰੀ ਆ। ਤੇ ਬਾਕੀ ਖਵਾਜਾ ਵੀ ਮਿਹਰਬਾਨ ਆ। ਮੀਂਹ ਹਟ ਗਿਆ, ਆ ਗਿਆ, ਤੇ ਮੀਂਹ ਦੇ ਵਿੱਚ ਹੀ ਤੁਹਾਨੂੰ ਇੱਥੋਂ 6 ਮੱਝਾਂ ਝੋਟੀਆਂ ਵਿਖਾਉਣ ਲੱਗੇ ਆ। ਕੋਈ ਐ ਨਹੀਂ ਵੀ ਬਹੁਤ ਤਿਆਰੀ ਦੇ ਵਿੱਚ ਆ, ਮੌਕੇ ਤੇ ਹੀ ਮਾੜੀਆਂ ਮੋਟ ਮੰਨ ਲਓ ਵੀ ਜਿਵੇਂ ਕਹਿ ਦਈਏ ਸੁਰਖੀ ਬਿੰਦੀ ਲਾਈ ਆ, ਬਾਹਲੀ ਨਹੀਂ।
ਉਹ ਸੰਧੂ ਸਾਹਿਬ ਦੇਸੀ ਪੈਂਦੀ ਹੈ ਜਿਵੇਂ ਮੱਝ ਅੱਗੇ ਆ।
ਹਾਂ ਬਾਕੀ ਹੀਰਾ ਤਾਂ ਸਿਆਣਿਆਂ ਨੇ ਕਿਹਾ ਵੀ ਰੂੜੀ ਤੇ ਵੀ ਜਗ ਪੈਂਦਾ ਹਨਾ।
ਹਾਂਜੀ
ਵਾਕਈ ਓਕੇ ਰਿਪੋਰਟ ਰਹੂਗੀ ਸੱਜਣੋ। 15 ਕਿਲੋ ਦੁੱਧ ਝੋਟੀ ਦੇਊਗੀ, ਕੋਈ ਕਹਿਣ ਵਾਲੀ ਗੱਲ ਨਹੀਂ, ਪੱਕਾ ਦੇਊਗੀ। ਕਰਮਾਂ ਵਾਲੀ ਕਿੰਨੀ ਕੁਆਲਿਟੀ ਹੈ। ਤੇ ਇਹਦਾ ਰੇਟ ਫਿਰ ਸਾਹਿਬ ਜੀ?
ਸੰਧੂ ਸਾਹਿਬ, ਇਹਦੀ ਡਿਮਾਂਡ ਕਰਨ ਨੂੰ ਭਾਵੇਂ 1,10,000 ਕਰ ਲਈਏ, ਜਿੱਥੇ ਦੇਣੀ 1,05,000 ਦੀ ਦੇ ਦਾਂਗੇ।
ਠੀਕ ਆ, 1,05,000 ਦੀ ਦੇ ਦਿਆਂਗੇ, ਮੁੱਲ ਭਾਵੇਂ 1.10 ਕਰ ਲਈਏ ਹਨਾ।
ਹਾਂਜੀ ਹਾਂਜੀ ਹਾਂਜੀ,
ਨਹੀਂ ਠੀਕ ਆ, ਓਕੇ ਆ। ਤੇ ਅੱਗੇ ਨਹੀਂ ਦੁੱਧ ਦੇਊਗੀ 15 ਕਿਲੋ ਕੱਟੀ ਹਨਾ।
ਝੋਟੀ ਬਹੁਤ ਖਰੀ ਨਿਕਲੂਗੀ। ਹਾਂਜੀ,
ਆ ਜਦੋਂ ਲੇਵਾ ਭਰ ਗਈ ਨਾ, ਨਾੜਾਂ ਨੂੜਾਂ ਵੇਖ ਕਿਵੇਂ ਜਗਦੀਆਂ ਇਹਦੇ ਕਰਮਾਂ ਵਾਲੀ ਦੇ ਲੇਵੇ ਤੇ ਹਨਾ, ਬਹੁਤ ਸ਼ਾਨਦਾਰ ਆ। ਤੇ ਬਾਕੀ ਥਣਾ ਥੁਣਾ ਲਓ ਆਪਣੀ ਗਾਰੰਟੀ ਟਿੱਪੀ ਆ ਹਨਾ।
ਕਿਸੇ ਗੱਲੋਂ ਨਹੀਂ ਸੰਧੂ ਸਾਹਿਬ ਘੁੱਸੀ, ਨਾ ਕੱਦ ਕਾਠ ਤੋਂ ਨਾ ਥਣ ਹਵਾਨੇ ਤੋਂ, ਕਿਸੇ ਗੱਲੋਂ ਨਹੀਂ ਘੁੱਸੀ ਕਰਮ ਵਾਲੀ।
ਹਾਂ ਤੇ ਸੁਭਾਅ ਵੀ ਵੇਖ, ਪੂਛ ਚੱਕ ਕੇ ਖੜੀ ਆ ਹਨਾ।
ਹਾਂਜੀ
ਨਹੀਂ ਚਲੋ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਕਰਮਾਂ ਵਾਲੀ ਹੈ ਨਾ, ਜਿਉਂਦੀ ਰਵੇ। ਤੇ ਆਹ ਝੋਟੀ ਕਿਹੜਾ ਸੂਆ ਸੂਪੀ?
ਪਹਿਲਾ ਸੂਆ ਸੰਧੂ ਸਾਹਿਬ।
ਠੀਕ ਆ, ਸੂਆ ਪਹਿਲਾਂ ਹੀ ਸੂਈ ਆ।
ਹਾਂਜੀ, ਛੇ ਦੰਦ ਮੂੰਹ।
ਛੇ ਦੰਦ, ਕਿਆ ਬਾਤ ਆ।
ਹਾਂਜੀ।
ਇਹ ਕਦੋਂ ਸੂਈ ਆ ਵੀਰ?
ਇਹਨੂੰ ਅੱਜ ਸੂਈ ਨੂੰ ਕੋਈ ਤੀਜਾ ਦਿਨ ਹੋ ਗਿਆ ਜੀ।
ਤਿੰਨਾਂ ਦਿਨਾਂ ਦੀ ਸੂਈ ਆ, ਪਹਿਲਾ ਸੂਆ ਸੂਈ ਆ।
ਹਾਂਜੀ। ਹਾਂਜੀ।
ਤੇ ਹੁਣ ਇਹਦੇ ਕੋਲੇ ਧਾਰਾਂ ਬੌਲਾ ਕਿੰਨਾ ਕਾ?
ਇਹਦੇ ਥੱਲੇ ਕੋਈ 9-10 ਕਿਲੋ ਬੋਲਾ ਹੋਊ।
ਕਿਆ ਬਾਤ ਆ, ਫਿਰ ਚੰਗਾ ਦੁੱਧ ਪਾ ਜੂਗੀ।
ਹਾਂਜੀ, ਚੰਗਾ ਦੁੱਧ ਕੱਢੂਗੀ।
ਬੱਚਾ 12 ਕਿਲੋ ਦੁੱਧ, ਕੱਦ ਕੁੱਦ ਚੰਗਾ ਹਨਾ, ਲੇਵੇ ਐਨ ਫਿਕਸ ਆਰਡਰ ਦੀ ਕਹਿ ਦਈਏ ਹਨਾ।
12 ਕਿਲੋ ਦੁੱਧ ਚਵਾ ਦੂਗੀ ਝੋਟੀ ਪਹਿਲੇ ਸੂਏ। ਹਾਂਜੀ। ਹਾਂਜੀ। ਹਾਂਜੀ, ਪੱਕੇ ਲੇਵੇ ਦੀ ਹੈ, ਕੋਈ ਭੂਰ ਛੱਟਾ ਨਹੀਂ।
ਹਾਂ ਨਹੀਂ, ਚਵਾਈ ਬੜੀ ਮੋਗੇ ਵਰਗੀ ਲੱਗੀ ਕਰਮਾਂ ਵਾਲੀ ਨੂੰ ਹਨਾ, ਜਿਉਂਦੀ ਰਵੇ।
ਇਧਰ ਦੇਖੋ। ਆਹ ਆ ਵੇਖੋ,
ਨਹੀਂ ਫਿਰ ਸੁਭਾਅ ਹਨਾ ਵੀ ਬੱਚਾ ਛੱਡੋ ਜਾਂ ਨਾ ਛੱਡੋ, ਜਿਵੇਂ ਪਹਿਲਾਂ ਨਾ।
ਠੰਡੀ ਧੀਰੀ ਬਹੁਤ, ਕੋਈ ਆਪਾਂ ਬੱਚਾ ਨਹੀਂ ਲਾਇਆ। ਹਾਂਜੀ। ਹਾਂਜੀ।
ਨਹੀਂ ਠੀਕ ਆ ਜੱਟਾ, ਚਵਾਈ ਵੱਲੋਂ ਤਾਂ ਮੈਂ ਨਾ ਯਾਰ ਦੁਨੀਆ ਵਾਲੀ ਕਿਆ ਬਾਤ ਵਾਲੀ ਗੱਲ ਈ, ਬੜੀ ਚਵਾਈ ਲੱਗੀ ਕੱਟੀ ਨੂੰ ਸੱਜਣਾ।
ਆ ਵੇਖੋ, ਮੋਗਾ ਚਵਾਈ ਲੱਗੀ।
ਹਾਂ, ਤੇ ਬੱਚਾ ਕੱਟਾ ਕਿ ਕੱਟੀ?
ਨਹੀਂ, ਇਹਦੇ ਮਗਰ ਕਟਾ।
ਕੱਟਾ ਇਹਦੇ ਕੋਲ। ਇਹਦੀ ਵੀ ਤੋਰ ਕਰਾ, ਚਵਾਈ ਬੜੀ ਲੱਗੀ ਕੱਟੀ ਨੂੰ ਸੱਜਣੋ। ਇਹ ਗਰੰਟੀ ਆ ਕਿ ਜੇ ਚਵਾ ਪਸਮਾ ਦੀ ਮੈਂਹ ਫੁੱਲ ਖਰੀ ਆ ਤਾਂ ਦੁੱਧ ਕੱਢੂਗੀ, ਇਹ ਗੱਲ ਵਾਕਈ ਵੀਰ ਦੀ ਸਹੀ ਆ। 12 ਕਿਲੋ ਦੁੱਧ ਕੱਟੀ, 6 ਕਿਲੋ ਡੰਗ ਦਾ ਦੇਊਗੀ ਜੇ ਜੀ ਇਹਨੂੰ ਚਵਾਈ ਲੱਗੀ ਆ। ਮੂੰਹ ਛਿੱਗੀ ਸੱਜਣੋ, ਇਹ ਵੀ ਨੋਟ ਕਰ ਲਿਓ।
ਸਿੰਘ ਦੀ ਬੁੱਕਲ ਖੁੱਲੀ ਹੈ, ਜਾਤ ਪਾਤ ਪੂਰੀ ਝੋਟੀ।
ਹਾਂ, ਕੁਆਲਿਟੀ ਪੂਰੀ, ਚਵਾਈ ਬਾਹਲੀ ਖਰੀ ਲੱਗੀ ਯਾਰ, ਹੋਰ ਗੱਲਾਂ ਦੀਆਂ ਗੱਲਾਂ।
ਹਾਂਜੀ।
ਲਓ ਬੱਚੇ ਬੱਚੇ ਵੱਲੋਂ ਵੀ ਬੇਫਿਕਰ ਹੋ ਜਾਓ ਵੀ ਐ ਨਾ ਕਿ ਉਹ ਵੀ ਖਣੀ ਉਵੇਂ ਹੀ ਵੀਰ ਬਹਿ ਗਿਆ ਤੇ ਬੱਚੇ ਤੇ ਭਾਵੇਂ ਸਹਿਮਤ ਆ ਜਾਂ ਨਹੀਂ, ਰਿੰਗ ਕੇ ਗਈ ਆ ਕਰਮਾਂ ਵਾਲੀ। ਤੇ ਲੇਵਾ ਬੜਾ, ਹਾਂ ਜਾਪਣੀ ਆ, ਕੋਈ ਸ਼ੱਕ ਨਹੀਂ।
ਕੱਦ ਕਾਠ ਪੂਰਾ, ਅਗਲੇ ਸੂਏ ਭਰ ਗਈ ਜਦੋਂ ਫੁੱਲ ਵੱਡੀ ਮੈਂਹ ਜਾਪਣੀ।
ਅੱਜ ਵੀ ਚੰਗੀ ਆ।
ਹਾਂਜੀ।
ਮਾੜਾ ਜਿਹਾ ਬੈਕ ਸਾਈਡ ਤੋਂ ਤੁਸੀਂ ਫੇਰ ਵੀ ਇਹਦੇ ਅਡਰ ਦੀ ਕੁਆਲਿਟੀ ਚੈੱਕ ਕਰਿਓ ਕਿਵੇਂ ਨਾ ਐਨ ਫਿਕਸ ਲੇਵਾ ਲੱਗਾ ਹੋਇਆ ਕਰਮਾਂ ਵਾਲੀ ਤੇ ਥਣ ਤੇ ਚਵਾਈ ਤਾਂ ਨਾ ਯਾਰ ਅੱਖਾਂ ਮੀਟ ਕੇ ਆਨਲਾਈਨ ਵੀ ਖਰੀਦਦਾਰੀ ਕਰ ਲਿਓ ਤੇ ਤੁਸੀਂ ਲਾਂਭਾ ਨਹੀਂ ਦਿੰਦੇ, ਕਿਉਂਕਿ ਇਹੋ ਜਿਹੀ ਚਵਾਈ ਹਰੇਕ ਮੈਂਹ ਨੂੰ ਨਹੀਂ ਮਿਲਦੀ।
ਆ ਦੇਖੋ,
ਇਹਦਾ ਫਿਰ ਸ਼ਾਹ ਜੀ ਰੇਟ?
ਇਹਦੀ ਡਿਮਾਂਡ ਸੰਧੂ ਸਾਹਿਬ ਕਰਾਂਗੇ 90,000।
ਠੀਕ ਆ,
ਇਹ 85,000 ਦੀ ਦਵਾਂ ਆਣਾ, ਜਿਹਦੇ ਵਿੱਚੋਂ ਛੋੜ ਹੀ ਹੋਊ ਦੱਸੇ।
ਮੁੱਲ ਇਹਦਾ ਕਰਦੇ ਆ ਆਪਾਂ 90,000 ਰੁਪਈਆ ਤੇ 85,000 ਚੋਂ ਰੱਸਾ ਛੋੜ ਹੀ ਹੋਊਗੀ।
ਹਾਂਜੀ। ਹਾਂਜੀ।
ਬਿਲਕੁਲ ਤਾਜੀ ਝੋਟੀ ਤੇ 9 ਕਿਲੋ ਵਾਂਗੂ ਬੌਲੇ ਤੇ ਸਟਾਰਟ ਆ ਹਨਾ।
ਹਾਂਜੀ।
ਓਕੇ ਆ ਨਾ? ਕਿਆ ਬਾਤ।
12 ਕਿਲੋ ਦੁੱਧ ਚਵਾ ਦੂਗੀ ਸੰਧੂ ਸਾਹਿਬ ਖੁੱਲਾ।
ਵੇਖੋ ਸੱਜਣੋ, ਅਗਾੜੀ ਵੀ ਚੰਗੀ ਰੱਖੂਗੀ ਝੋਟੀ, ਕੋਈ ਐ ਨਹੀਂ ਗੱਲ ਹੈਗੀ।
ਜੇ ਹਿਸਾਬ ਦੀ ਚਵਾਈ ਲੱਗੀ ਝੋਟੀ ਨੂੰ, ਬਹੁਤ ਚੰਗੀ ਚਵਾਈ ਲੱਗੀ।
ਹਾਂ ਨਹੀਂ ਓਕੇ ਰਿਪੋਰਟ ਆ ਵੀਰੇ, ਕੱਟੀ ਪੂਰੀ ਚੰਗੀ ਆ, ਬੇਫਿਕਰ ਹੋ ਕੇ ਸੱਜਣੋ ਕਰਿਓ ਖਰੀਦਦਾਰੀ। ਜੇ ਕੋਈ ਸੱਜਣ ਨੇ ਝੋਟੀ ਦੁੱਧ ਤੇ ਲਾਉਣੀ ਆ ਨਾ, ਇਸ ਰੇਟ ਦੇ ਵਿੱਚ ਇੰਨੇ 12 ਕਿਲੋ ਦੁੱਧ ਵਾਲੀ ਨਹੀਂ ਮਿਲਣੀ ਆਪਾਂ ਨੂੰ। ਹਾਂ ਵਾਕਿਆ ਹੀ। ਤੇ ਇਹਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਸੂਈ ਹੈ ਸੰਧੂ ਸਾਹਿਬ।
ਸੂਆ ਸੂਈ ਆ ਦੂਜਾ, ਤੇ ਸੂਈ ਕਦੋਂ ਆ?
ਹਾਂਜੀ। ਇਹ ਸੂਈ ਜੇ ਪਰਸੋਂ ਦੀ ਇਹ ਸੂਈ ਹੈ।
ਇਹ ਵੀ ਇਕੱਠੀਆਂ ਹੀ ਸੂਈਆਂ।
ਹਾਂਜੀ, ਉਹ ਥੋੜਾ ਪਹਿਲਾਂ ਸੂਈ ਹੈ, ਮਗਰੋਂ ਸੂਈ।
ਓਕੇ, ਝੋਟੀ ਇਹ ਵੀ ਤੇਰੀ ਚੰਗੀ ਆ ਹਨਾ।
ਹਾਂਜੀ, ਝੋਟੀ ਬਹੁਤ ਚੰਗੀ ਹੈ। ਹਾਂਜੀ।
ਕਿਆ ਬਾਤ ਆ ਯਾਰ, ਕੱਟੀ ਇਹਦੇ ਮਗਰ ਵੀ ਕੱਟੀ ਆ ਗਈ, ਸੂਆ ਦੂਜਾ।
ਇਹਦੇ ਪਿੱਛੇ ਉਹ ਕੱਟੀ। ਹਾਂਜੀ।
ਇਹਦੇ ਪਰਸੋਂ ਦੀ ਸੂਈ ਕੋਲ ਇੱਕ ਧਾਰਾਂ
ਇਹ ਅਰਜਨ ਕੁੰਗੜ ਦੀ ਹੈ ਕੱਟੀ।
ਜਿਹੜਾ ਇਹਦੇ ਟੀਕਾ ਆਹ ਕੱਟੀ ਆ ਗਈ, ਇਹ ਅਰਜਨ ਕੁੰਗੜ ਦੀ ਆ।
ਹਾਂਜੀ, ਆ ਕੱਟੀ ਆ ਅਰਜਨ ਕੁੰਗੜ ਦੀ।
ਇਹਦੇ ਮਾਲਕਾਂ ਨੇ ਦੱਸਿਆ ਆਪਾਂ ਨੂੰ ਇਹ ਅਰਜਨ ਕੁੰਗੜ ਦਾ ਟੀਕਾ ਲੱਗਾ।
ਹਾਂਜੀ।
ਤੇ ਇਹਦੇ ਕੋਲੇ ਧਾਰਾਂ ਹੁਣ
ਧਾਰਾਂ ਇਹਦੇ ਥੱਲੇ ਕੋਈ ਬੌਲਾ 10 ਤੋਂ ਪਲੱਸ ਹੀ ਹੋਊ ਅੰਦਰ ਨਹੀਂ।
10 ਤੋਂ ਪਲੱਸ ਹੋਊਗਾ, ਖੁੱਲਾ ਹੋਊਗਾ ਤੇ ਚੋਣ 100 ਦੀ 100 ਹਨਾ।
ਹਾਂਜੀ ਹਾਂਜੀ। ਚੋਣ ਇਹ ਵੀ ਬਹੁਤ ਚੰਗੀ ਆ, ਉਹਦੇ ਧਾਰਾਂ ਮਰਾ ਦਿੰਦੇ।
ਕਿਆ ਬਾਤ ਆ ਯਾਰ। ਨਹੀਂ ਠੀਕ ਆ ਜੱਟਾ, ਚਵਾਈ ਵੱਲੋਂ ਤਾਂ ਜਿਹੜੀਆਂ ਸੂਈਆਂ ਮੋਗਾ ਹੀ ਆ ਹਨਾ।
ਹਾਂ ਹਾਂਜੀ
ਵੇਖੋ ਸੱਜਣੋ, ਚੱਲ ਗੁਰਵੰਤ ਵੀਰੇ, ਫਿਰ ਕਹਿਣਗੇ ਥੱਲੇ ਡੋਲੀ ਜਾਂਦੇ ਆ ਦੁੱਧ ਦੋਨੇ ਭਰਾ ਹਨਾ।
ਹਾਂਜੀ।
ਚਲੋ ਕੋਈ ਨਹੀਂ, ਦਾਤਾ ਮਿਹਰ ਕਰੇ। ਬੜੀ ਸ਼ਾਨਦਾਰ ਝੋਟੀ ਆ, ਕਰਾ ਤੋਰ ਚੈੱਕ। ਦੁੱਧ ਮੇਰਾ ਮੰਨਣਾ ਕਿ ਇਹ 14-15 ਦਾ ਦੇਊ ਖੁੱਲਾ।
14-15 ਕਿਲੋ ਸੰਧੂ ਸਾਹਿਬ ਖੁੱਲਾ ਚਵਾ ਦੂਗੀ। ਪਿਛਲੇ ਸੂਏ ਦੇ ਮਾਲਕਾਂ ਦਾ ਕਹਿਣਾ 12 ਤੋਂ ਪਲੱਸ ਚੋਇਆ।
ਸੰਧੂ ਸਾਹਿਬ ਤੁਸੀਂ ਤੁਹਾਨੂੰ ਕਾਹਦੀ ਭੁੱਲ ਐ, ਮਲਵੈਣ ਮੱਝ ਆ।
ਹਾਂ ਹਾਂ, ਨਹੀਂ ਬੜੀ ਚੰਗੀ ਆ ਯਾਰ।
ਇਹ ਵੇਖੋ ਇਹਦੀ ਜੱਤ ਪੱਤ ਵੇਖੋ,
ਹਾਂ, ਕੁਆਲਿਟੀ ਬੜੀ ਆ ਹਨਾ।
ਜਿਹੜੇ ਜਿਹੜੇ ਵੀਰ ਭਰਾ ਨੇ ਆਉਣਾ ਆਪਣੇ ਤੋਂ ਗਾਂਹ ਆਉਣਾ ਸੰਧੂ ਸਾਹਿਬ,
ਡੇਢ ਸਾਲ ਸੁੱਤਾ ਰਹੂ ਤੇ ਫੇਰ ਭਾਵੇਂ ਕਿਲੋ ਨਾ ਚੋਵੇ।
ਨਹੀਂ ਵਾਕਿਆ ਯਾਰ, ਕੋਈ ਸ਼ੱਕ ਨਹੀਂ।
ਆਪਣੇ ਤੋਂ ਗਾਂਹ ਵਾਲੇ ਪਾਰਕ ਆਉਣੇ ਸੀ।
ਆਉਣੇ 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 ਆਉਣੇ, ਕੋਈ ਸ਼ੱਕ ਨਹੀਂ ਵੀਰੇ, ਸਹੀ ਆ ਗੱਲ ਤੇਰੀ।
ਇਹਦਾ ਥਣਾ ਜਿਹਾ ਬੁੱਢੀ ਕਰਕੇ ਲੱਗਦੀ ਆ, ਇਹਦਾ ਚੱਡਾ ਬੜਾ ਚਮਕਦਾ।
ਬਾਕੀ ਹਜੇ ਯਾਰ ਗਿੱਲੀਆਂ ਸੂਈਆਂ ਹਨਾ, ਹਜੇ ਤਾਂ ਪੱਠੇ ਵੀ ਨਹੀਂ ਇਹਨਾਂ ਨੇ ਢਿੱਡ ਭਰ ਕੇ ਖਾਦੇ।
ਉਹ ਬੱਚੇ ਜੋ ਅੱਗੇ ਬੱਧੇ ਤੇ ਫਿਰ ਉਹ ਮੂੰਹ ਮਾਰੀ ਜਾਂਦੇ ਭਾਵੇਂ।
ਹਾਂ ਹਾਂ ਵਾਕਿਆ ਹੀ।
ਬਿਲਕੁਲ ਤਾਜ਼ੀਆਂ ਸੂਈਆਂ ਕਰਕੇ ਨਵਾਈਆਂ ਧੋਈਆਂ ਨਹੀਂ ਆਪਾਂ।
ਤੇ ਫੇਰ ਐ ਨਹੀਂਗਾ ਵੀ ਤੜਕੇ ਦੀਆਂ ਉਵੇਂ ਖੜੀਆਂ, ਚੁਆਈ ਚੂਈ ਹੋਈ ਆ ਇਹਨਾਂ ਦੀ।
ਹਾਂਜੀ, ਸੰਧੂ ਸਾਹਿਬ ਚਵਾਈ ਕੀਤੀ ਹੈ।
ਹਾਂ, ਤਾਜ਼ੀਆਂ ਮਈਆਂ ਹਨਾ।
ਦੁੱਧ ਵਿਕਣ ਡਿਆ ਤੇ ਸਾਨੂੰ ਡਾਕੇ।
ਨਹੀਂ ਵਾਕਿਆ ਹੀ ਬਾਪੂ ਜੀ ਸਹੀ ਗੱਲ ਆ, ਦੁੱਧ ਤਾਂ ਹੁਣ 70 ਵੀ ਵਿਕੀ ਜਾਂਦਾ।
ਆ ਜਾ ਇੱਧਰ ਆ, ਆ ਜਾ ਆ।
ਵੇਖੋ ਸੱਜਣੋ, ਉਧਰ ਆ ਪੁੱਤ ਤੇਰਾ ਬੱਚਾ। ਵੇਖੋ ਕਿਆ ਬਾਤ ਵਾਲੀ ਝੋਟੀ ਵਿਖਾਤੀ ਤੁਹਾਨੂੰ 6 ਨੰਬਰ ਤੇ।
ਇਹਨੇ ਕੰਡੇ ਵਾਲੇ ਦੰਦ ਨਹੀਂ ਪੂਰੇ ਕੀਤੇ ਦੂਜੇ ਨੇ।
ਅੱਛਾ, ਨਹੀਂ ਬੜੀ ਖਰੀ ਕੱਟੀ ਆ ਭਾ ਇਹ ਤਾਂ, ਇਹ ਵੀ ਬੰਦਾ ਬੇਫਿਕਰ ਹੋ ਕੇ ਖਰੀਦੇ। ਤੇ ਮਗਰ ਜਿਹੜੀ ਕੱਟੀ ਆ ਗਈ ਇਹਦੇ ਉਹ ਵੀ ਹਨਾ ਤੋਹਫਾ ਹੀ ਆ ਗਿਆ। ਇਹਦਾ ਫਿਰ ਰੇਟ ਸ਼ਾਹ ਜੀ?
ਇਹਦੀ ਡਿਮਾਂਡ ਸੰਧੂ ਸਾਹਿਬ ਹੈਗੀ 1,20,000।
ਠੀਕ ਆ, ਹੱਕ ਵੀ ਆਪਣਾ, ਕੱਟੀ ਬਹੁਤ ਚੰਗੀ ਆ।
ਹਾਂਜੀ
ਮੁੱਲ 1.20 ਤੇ ਕਿੰਨੇ ਦੀ ਦੇਵਾਂਗੇ?
ਹਾਂਜੀ ਹਾਂਜੀ, ਇੱਕ ਵੀਹ। ਇਹ 1.15 ਦੀ ਦੇ ਦਾਂ।
1,15,000 ਦੀ ਦੇ ਦਿਆਂਗੇ। ਬਾਕੀ ਇੱਕ ਨਹੀਂ ਦੋ ਹਨਾ।
ਹਾਂਜੀ, ਦੋ ਆ।
ਹਾਂ, ਮਗਰ ਵੀ ਜਿਹੜੀ ਸ਼ਾਨਦਾਰ ਕੱਟੀ ਇਹਦੇ ਆ ਗਈ ਨਾ ਯਾਰ, ਅਰਜਨ ਕੁੰਗੜ ਦਾ ਵੀ ਨਾਂ ਚੱਲਦਾ ਹਨਾ ਦੁਨੀਆ ਤੇ।
ਇਹ ਕੁਲਦੀਪ ਸਿੰਘ ਜੇ ਤੇ ਵਿਕ ਜੂ ਨਾ ਐਸੇ ਵੀਡੀਓ 'ਚ, ਫੇਰ 1.15 ਦੀ ਦੇ ਦਾਂਗੇ।
ਹਾਂਜੀ
ਜੇ ਦੂਜੀ ਵੀਡੀਓ 'ਚ ਤੂੰ ਆਇਆ ਤੇ ਨਾਲ ਦੁੱਧ ਵੀ 14 ਕਿਲੋ ਚਵਾਵਾਂਗੇ, ਦਵਾਂ ਸਵਾ ਦੀ।
ਬਾਈ, ਫਿਰ ਹੈਗੀ ਵੀ ਆ,
ਹਾਂਜੀ।
ਇਹ ਅੱਜ ਦਾ ਰੇਟ ਇਹਦਾ ਪਾਇਆ।
ਅੱਜ ਵੀ ਹੈਗੀ ਕੱਟੀ, ਕੋਈ ਸ਼ੱਕ ਨਹੀਂ, ਕਿਉਂਕਿ ਆਪਾਂ ਬਾਹਰ ਤੁਸੀਂ ਵੀ ਪਸ਼ੂ ਖਰੀਦਦੇ ਲੈਨੇ ਆ, ਇਹੋ ਜਿਹੀ ਕੱਟੀ ਨਹੀਂ ਲੱਭਦੀ ਛੇਤੀ।
ਹਾਂਜੀ ਆਪਾਂ
ਜਾਤ ਬਰੀਡ ਚਵਾ ਪਸਮਾ, ਮਗਰ ਵੀ ਕੱਟੀ। ਹੁਣ ਦੁੱਧ ਹੀ ਪਾਉਣਾ ਅਗਲੇ ਨੇ ਲਿਜਾ ਕੇ।
ਹਾਂਜੀ ਸੰਧੂ ਸਾਹਿਬ, ਆਪਾਂ ਮਾਲ ਵੇਚਣਾ ਹੈ ਘਰ ਵਾਲੇ ਨੇ ਤੇ ਡੇਢ ਹੀ ਕੀਤਾ ਮੁੱਲ। ਹਾਂਜੀ
ਹਾਂ, ਵਪਾਰੀ ਤੋਂ ਲੈਣਾ ਤਾਂ ਅੱਧਾ ਸੌਖਾ, ਕੋਈ ਸ਼ੱਕ ਨਹੀਂ ਵੀਰੇ।
ਹਾਂਜੀ।
ਤੇ ਆਜੋ ਵੀ ਸੱਜਣੋ, ਫੇਰ ਇੱਕ ਵਾਰੀ ਤੁਹਾਨੂੰ ਕੈਮਰਾ ਇਹਨਾਂ ਝੋਟੀਆਂ ਤੇ ਆਪਾਂ ਮਾਰ ਕੇ ਫੇਰ ਵਿਖਾ ਦਈਏ। ਸਾਰੀਆਂ ਦੀ ਆਪਾਂ ਡਿਟੇਲ ਲੈ ਲਈ ਆ, ਕੱਲੀ ਕੱਲੀ ਤੁਹਾਨੂੰ ਚਲਾ ਚਲੂ ਕੇ ਐਨ ਜਿੰਨੀ ਕ ਨਿਰਖ ਪਰਖ ਆਪ ਨੂੰ ਉਹ ਹਰ ਪੱਖ ਤੁਹਾਨੂੰ ਵਿਖਾਇਆ। ਤੇ ਬਾਕੀ ਤੁਸੀਂ ਸਿਆਣੇ ਆ ਸਾਰੇ ਭੈਣਾਂ ਭਰਾ ਸਮਝਦਾਰ ਆ, ਤੇ ਆ ਕੇ ਵੇਖਿਓ। ਬਾਕੀ ਹਰ ਵੇਲੇ ਹੀ 5, 6, 7 ਐਨੀਮਲ ਇਹਨਾਂ ਕੋਲੇ ਹੋਰ ਸੇਲ ਵਿਕਾਊ ਜਿਹੜੇ ਉਹ ਹੁੰਦੇ ਹੀ ਹੁੰਦੇ ਆ। ਤੇ ਜੇ ਨੀਲੀ ਲੱਭਦੇ ਸੀ, ਇਹ ਵੀ ਬੇਫਿਕਰ ਹੋ ਜਿਓ, ਬੜੀ ਸ਼ਾਨਦਾਰ ਮੈਂਹ ਰਹੂਗੀ। 15 ਕਿਲੋ ਦੁੱਧ ਕੰਡੇ ਵਾਲਾ ਦੇਊਗੀ ਜੇ ਤੁਸੀਂ ਚੰਗੀ ਸਾਂਭ ਕੀਤੀ ਤਾਂ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।